ਸਮਾਜ ਵਿਰੋਧੀ ਲੋਕਾਂ ਦੇ ਹੌਸਲੇ ਇੰਨੇ ਬੁਲੰਦ ਹਨ ਕਿ ਹੁਣ ਤਾਂ ਬੱਸਾਂ ਨੂੰ ਵੀ ਇਨ੍ਹਾਂ ਵੱਲੋਂ ਨਿਸ਼ਾਨਾ ਬਣਾਇਆ ਜਾਣ ਲੱਗਾ ਹੈ। ਬੀਤੀ ਦੇਰ ਰਾਤ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਬਠਿੰਡਾ ਆ ਰਹੀ ਪੀਆਰਟੀਸੀ ਬੱਸ ਕੰਡਕਟਰ ਦੀ ਚਾਰ ਨੌਜਵਾਨਾਂ ਵੱਲੋਂ ਲੁੱਟ ਦਾ ਮਾਮਲਾ ਸਾਹਮਣੇ ਆਇਆ। ਪੀਆਰਟੀਸੀ ਦੇ ਕੰਡਕਟਰ ਦਾ ਕਹਿਣਾ ਹੈ ਕਿ ਉਹ 7:40 ਤੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਬਠਿੰਡਾ ਲਈ ਰਵਾਨਾ ਹੋਏ ਸਨ। ਜਦੋਂ ਉਹਨਾਂ ਦੀ ਬੱਸ ਜੈਤੋ ਗੋਨਿਆਣਾ ਆ ਰਹੀ ਸੀ ਤਾਂ ਸੰਘਣੀ ਧੁੰਦ ਹੋਣ ਕਾਰਨ ਉਹ ਆਪਣੇ ਡਰਾਈਵਰ ਨਾਲ ਸਾਹਮਣੇ ਬੈਠ ਕੇ ਸਾਈਡ ਦੱਸ ਰਿਹਾ ਸੀ ਅਤੇ ਸ਼ੀਸ਼ਾ ਸਾਫ਼ ਕਰ ਰਿਹਾ ਸੀ। ਇਸੇ ਦੌਰਾਨ ਬੱਸ ਵਿੱਚ ਸਵਾਰ ਚਾਰ ਨੌਜਵਾਨਾਂ ਨੇ ਮੇਰੇ ਗਲੇ ਤੇ ਤੇਜ਼ਧਾਰ ਹਥਿਆਰ ਰੱਖ ਕੇ ਮੈਨੂੰ ਅਤੇ ਮੇਰੇ ਡਰਾਈਵਰ ਨੂੰ ਲੁੱਟ ਲਿਆ।
ਦੇਵ ਹੈ ਜੀ। ਕੱਲ ਮੈਂ ਅੰਮ੍ਰਿਤਸਰ ਤੋਂ ਲਾਸਟ ਟਾਈਮ ਚੱਲਿਆ ਸੀਗਾ 7:50 ਤੇ। ਉੱਥੋਂ ਚਾਰ ਮੁੰਡੇ ਚੜੇ, ਉਹਨਾਂ ਨੇ ਬਠਿੰਡੇ ਦੀਆਂ ਟਿਕਟਾਂ ਲੈ ਲਈਆਂ। ਗੋਨਿਆਣੇ ਤੋਂ 1 ਕਿਲੋਮੀਟਰ ਪਿੱਛੇ ਆਪਣੇ ਢਾਬੇ ਜਿਹੇ ਦੇ ਕੋਲੇ, ਉਹ ਸੈਲਰਾਂ ਜਿਹਾਂ ਦੇ ਕੋਲੇ, ਸਾਡਾ ਤਾਂ ਦੋਨਾਂ ਦਾ ਧਿਆਨ ਹੀ ਅੱਗੇ ਸੀਗਾ ਕਿਉਂਕਿ ਧੁੰਦ ਬਹੁਤ ਜ਼ਿਆਦਾ ਸੀ, ਗੱਡੀ ਸਲੋਅ ਆ ਰਹੀ ਸੀ, 40-50 ਦੀ ਸਪੀਡ 'ਤੇ ਆ ਰਹੀ ਸੀਗੀ। ਉਦੋਂ ਬਾਅਦ ਉਹਨਾਂ ਨੇ ਆ ਕੇ ਮੇਰਾ ਗਲ, ਇੱਕ ਹੱਥ ਨਾਲ ਗਲ ਫੜ ਲਿਆ, ਦੂਜੇ ਹੱਥ ਨਾਲ ਮੇਰੇ ਇੱਥੇ ਕੋਈ ਤੇਜ਼ਧਾਰ ਹਥਿਆਰ ਲਾ ਲਿਆ। ਉਦੋਂ ਬਾਅਦ ਮੈਂ ਜਦੋਂ ਆਏ ਪਿੱਛੇ ਦੇਖਣ ਲੱਗਿਆ, ਮੇਰਾ ਝੋਲਾ ਬਾਂਹ ਚੋਂ ਨਿਕਲ ਗਿਆ ਤੇ ਉਹਨਾਂ ਨੇ ਮੇਰੀ ਬਾਂਹ ਮੋਚ ਕੇ ਬਸ ਥੈਲਾ ਖੋਹ ਲਿਆ। ਬਸ ਫਿਰ ਕੀ, ਵਿਦ ਮਸ਼ੀਨ ਲੈ ਕੇ ਭੱਜ ਗਏ।
ਕਿੰਨੇ ਕੁ ਪੈਸਿਆਂ ਦੀ ਲੁੱਟ ਹੋਈ ਹੈ? ਕਿੰਨੇ ਜਾਣੇ ਸੀਗੇ? ਕਿਹੋ ਜਿਹਾ ਹਥਿਆਰ ਸੀ?
ਪੈਸੇ ਤਾਂ ਮਸ਼ੀਨ ਲੁੱਟ ਦਾ ਮਸ਼ੀਨ ਦੇ ਅਕੋਰਡਿੰਗ ਪਤਾ ਲੱਗੂਗਾ, ਪਰ ਊਂ ਤਕਰੀਬਨ 9000 ਰੁਪਏ ਦੇ ਲਵੇ ਮੈਂ ਨਗਦ ਪੈਸੇ ਵੜਦਾ, ਜਿਹੜੀਆਂ ਬੁੜੀਆਂ ਦੀਆਂ ਟਿਕਟਾਂ ਉਹ ਵੱਖਰੀਆਂ ਨੇ।
ਅੱਛਾ, ਹੋਰ ਕੀ ਕੀ ਸੀ ਬੈਗ ਦੇ ਵਿੱਚ ਤੁਹਾਡੇ?
ਬੈਗ ਦੇ ਵਿੱਚ ਤਾਂ ਮੇਰਾ ਪਰਸ ਸੀਗਾ ਬਸ, ਉਹਦੇ ਵਿੱਚ ਨਿੱਜੀ ਮੇਰੇ 5000 ਰੁਪਏ ਦੇ ਕਰੀਬ ਪੈਸੇ ਸੀਗੇ ਤੇ ATM ਸੀਗਾ, ਆਧਾਰ ਕਾਰਡ ਵਗੈਰਾ, I card ਸੀਗਾ ਡਿਪਾਰਟਮੈਂਟ ਦਾ।
ਤੇ ਉਹ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ?
ਹਾਂ, ਉਦੋਂ ਬਾਅਦ ਅਸੀਂ ਨਈਆਂ ਵਾਲੇ ਥਾਣੇ 'ਚ ਆਏ। ਨਈਆਂ ਵਾਲੇ ਥਾਣੇ 'ਚ ਆ ਕੇ ਪੁਲਿਸ ਨੂੰ ਸੂਚਿਤ ਕੀਤਾ, ਉਹਨਾਂ ਨੇ ਇੱਕ ਕੱਚੀ ਦਰਖਾਸਤ ਲਿਖ ਲਈ ਆ। ਉਦੋਂ ਬਾਅਦ ਹੁਣ ਅਸੀਂ ਜਾ ਕੇ ਪੱਕੀ ਦਰਖਾਸਤ FIR ਦਰਜ ਕਰਾ ਦਿੱਤੀ।
ਅੱਛਾ।
ਇਹ ਰਾਤ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਰਾਤ ਤਕਰੀਬਨ 12 ਵਜੇ ਦੀ ਘਟਨਾ ਹੈ ਜੀ।
ਮਤਲਬ ਤੁਸੀਂ ਲਾਸਟ ਟਾਈਮ ਲੈ ਕੇ ਆ ਰਹੇ ਸੀਗੇ ਬਠਿੰਡੇ ਨੂੰ?
ਹਾਂਜੀ, 7:50 ਲਾਸਟ ਟਾਈਮ ਆਏਗੀ ਜੀ ਉੱਥੋਂ, ਅੰਮ੍ਰਿਤਸਰ ਤੋਂ 7:50 ਚੱਲ ਕੇ ਆਉਂਦੇ ਹਾਂ ਵੀ ਤਕਰੀਬਨ 12 ਕੁ ਵਜੇ ਅਸੀਂ ਗੋਨਿਆਣੇ ਪਹੁੰਚਦੇ ਹਾਂ ਜੀ।
ਅੱਛਾ, ਕਿੰਨੀਆਂ ਕੁ ਸਵਾਰੀਆਂ ਉਸ ਟਾਈਮ ਸੀਗੀਆਂ ਕੋਈ ਬੱਸ ਦੇ ਵਿੱਚ?
ਸਵਾਰੀਆਂ ਜੀ ਦੋ ਤਿੰਨ ਸਵਾਰੀਆਂ ਹੁੰਦੀਆਂ, ਉਹ ਸੁੱਤੀਆਂ ਪਈਆਂ ਹੁੰਦੀਆਂ ਜੀ। ਰਾਤ ਨੂੰ 12 ਵਜੇ ਕੌਣ ਜਾਗਦਾ ਹੁੰਦਾ ਜੀ? ਉਹਨਾਂ ਨੇ ਇਸੇ ਦਾ ਹੀ ਫਾਇਦਾ ਚੱਕ ਲਿਆ ਜੀ ਬਸ।
ਕਿੱਡੀ ਕੁ ਉਮਰ ਦੇ ਲੋਕ ਸੀਗੇ?
ਉਹਨਾਂ ਦੀ ਉਮਰ ਜੀ 25 ਤੋਂ 30 ਸਾਲ ਦੇ ਕਰੀਬ ਉਮਰ ਹੈਗੀ ਤੇ 5 ਫੁੱਟ ਤੇ 7 ਇੰਚ ਦੇ ਹਾਂ, ਕੱਦ ਆ ਜੀ।
ਕਰੀਬ ਕੱਦ। ਅੱਛਾ, ਤੁਸੀਂ ਚਾਰਾਂ ਨੂੰ ਮਤਲਬ ਦੇਖਿਆ ਚੰਗੀ ਤਰ੍ਹਾਂ?
ਹਾਂ, ਚੰਗੀ ਤਰ੍ਹਾਂ, ਜੋ ਟਿਕਟਾਂ ਹੀ ਮੈਂ ਕੱਟੀਆਂ ਜੀ ਉਹਨਾਂ ਦੀਆਂ।
ਨਹੀਂ, ਤੁਹਾਨੂੰ ਇਹ ਲੱਗਦਾ ਹੈ ਵੀ ਜਿਸ ਤਰ੍ਹਾਂ ਦੀ ਇਸ ਤਰ੍ਹਾਂ ਦੀ ਰਾਤ ਨੂੰ ਲੁੱਟ ਹੋ ਰਹੀ ਹੈ ਤਾਂ ਸੇਫ ਆ ਤੁਸੀਂ ਆਉਣ, ਤੁਹਾਡੇ ਬਾਕੀ ਦੇ ਮੁਲਾਜ਼ਮ ਵੀ ਤਾਂ ਆਉਂਦੇ ਜਾਂਦੇ ਨੇ ਰਾਤ ਨੂੰ ਜਿਹੜੇ ਨੇ ਬੱਸਾਂ ਲੈ ਕੇ।
ਕੋਈ ਸੇਫਟੀ ਤਾਂ ਹੁਣ ਇਹ 'ਚ ਕੀ ਸੇਫਟੀ ਹੈ ਜੀ? ਅਸਲ ਉਹ ਤਾਂ ਇੱਕ ਸਵਾਰੀਆਂ ਨਹੀਂ, ਸਵਾਰੀਆਂ ਦਾ ਮੂਡ ਬਦਲ ਜੇ, ਉਹਦੇ 'ਚ ਕੀ ਸੇਫਟੀ ਹੈ ਜੀ?
ਮਤਲਬ ਸਵਾਰੀਆਂ ਦੇ ਉਸ ਦੇ ਵਿੱਚ ਠੱਗ ਸੀ, ਉਹ ਸੀਗੇ ਲੁਟੇਰੇ।
ਹਾਂ ਹਾਂ, ਉਹਨਾਂ ਦੇ ਭੇਸ 'ਚ ਲੁਟੇਰੇ ਬੈਠੇ ਸੀਗੇ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਬਸ ਇਹੀ ਹੈ ਜੀ ਵੀ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਲੋਕਾਂ ਤੇ।
ਹਾਂ, ਸਖਤ ਕਾਰਵਾਈ, ਹਾਂਜੀ।
ਤੇ ਤੁਸੀਂ ਆਪਦੇ ਦਫ਼ਤਰਾਂ ਨੂੰ ਜਿਹੜੀ ਹੈ
ਹਾਂ, ਉਹਨਾਂ ਨੂੰ ਸੂਚਿਤ ਕਰਤਾ ਜੀ ਸਾਰੇ।
ਕੀ ਕਹਿੰਦੇ ਨੇ ਤੁਹਾਡੇ ਜੀਐਮ ਸਾਹਿਬ?
ਉਹਨਾਂ ਨੇ ਕਿਹਾ ਵੀ ਕੋਈ ਕਾਰਵਾਈ, ਬਸ ਦੇਖਦੇ ਹਾਂ ਜੀ ਕੀ ਬਣਦਾ ਜੀ।
ਠੀਕ। ਹਾਂ, ਤੁਹਾਡਾ ਕੀ ਘਟਨਾ ਵਾਪਰੀ ਹੈ ਤੁਹਾਡੇ ਨਾਲ?
ਮੇਰਾ ਨਾਮ ਧਰਮਵੀਰ ਸਿੰਘ ਹੈ ਜੀ, ਡਰਾਈਵਰ ਨੰਬਰ CVK 558, Bathinda depot ਜੀ।
ਹਾਂਜੀ।
ਰਾਤ ਸਾਡੇ ਨਾਲ ਮੰਨ ਲਓ ਅਸੀਂ ਅੰਮ੍ਰਿਤਸਰ ਤੋਂ 7:50 ਤੇ ਚੱਲੇ ਹਾਂ ਜੀ ਤੇ ਤਕਰੀਬਨ 12, 12:15 ਵਜੇ ਆ ਕੇ ਜੈਤੋ ਤੋਂ ਅੱਗੇ ਗੋਨਿਆਣੇ ਦੇ ਤੋਂ 2 ਕਿਲੋਮੀਟਰ ਪਿੱਛੇ ਸਾਡੀ ਗੱਡੀ ਲੁੱਟੀ ਗਈ ਹੈ।
ਅੱਛਾ।
ਮੰਨ ਲਓ ਸਵਾਰੀਆਂ ਦੇ ਰੂਪ ਦੇ ਵਿੱਚ ਲੁਟੇਰੇ ਸੀਗੇ ਉਹ।
ਕੀ ਕੁਛ ਲੈ ਗਏ ਤੁਹਾਡੇ ਨਾਲ? ਕਿਵੇਂ ਘਟਨਾ ਨੂੰ ਅੰਜਾਮ ਦਿੱਤਾ ਉਹਨਾਂ ਨੇ?
ਘਟਨਾ ਨੇ ਜਿਵੇਂ ਮੈਂ ਆਪਣਾ ਧੁੰਦ ਬਹੁਤ ਜ਼ਿਆਦਾ ਸੀਗੀ, ਕੰਡਕਟਰ ਮੇਰਾ ਸਾਥ ਦੇ ਰਿਹਾ ਸੀਗਾ, ਕਦੀ ਸ਼ੀਸ਼ਾ ਸਾਫ਼ ਕਰਦਾ ਸੀਗਾ, ਕਦੀ ਸਾਈਡ ਦੱਸਦਾ ਸੀਗਾ ਜੀ। ਅੱਗੇ ਬੈਠਾ ਸੀ ਮੇਰੇ ਬਰਾਬਰੀ ਜੀ। ਤੇ ਮੰਨ ਲਓ ਜਦੋਂ ਵੀ ਅਸੀਂ ਤਾਂ ਆਪਦੀ ਰੋਡ ਦੇ ਵਿੱਚ ਧਿਆਨ ਸੀਗਾ ਸਾਡਾ, ਕੋਈ ਨਹੀਂ ਹੈਗਾ ਵੀ ਮੰਨ ਲਓ ਸਵਾਰੀ ਵੀ ਕਿਵੇਂ ਵੀ ਸਾਡੇ ਵੱਲ ਆ ਰਹੀ ਜਾਂ ਕੋਈ ਗੱਲਬਾਤ ਹੀ। ਤੇ ਉਹਨਾਂ ਨੇ ਬਸ ਇੱਕੋ ਦਮ ਹੀ ਹਮਲਾ ਬੋਲਤਾ ਜੀ ਸਾਨੂੰ। ਚਾਰ ਪੰਜ ਸਵਾਰੀਆਂ ਸੀਗੀਆਂ, ਵਿੱਚੋਂ ਦੋ ਤਿੰਨ ਸਵਾਰੀਆਂ ਸੁੱਟੀਆਂ ਪਈਆਂ ਸੀਗੀਆਂ ਤੇ ਆ ਕੇ ਬਸ ਉਹਨਾਂ ਨੇ ਹਮਲਾ ਹੀ ਬੋਲਤਾ ਜੀ। ਮੰਨ ਲਓ ਇਹਨੂੰ ਨੱਪ ਲਿਆ ਦੋ ਜਣਿਆਂ ਨੇ, ਇੱਕ ਇਹਨਾਂ ਸਵਾਰੀਆਂ ਨੇ ਕੋਈ ਹਥਿਆਰ ਲੈ ਕੇ ਖੜ੍ਹ ਗਈ, ਇੱਕ ਨੇ ਮੇਰੇ ਇੱਥੇ ਰੱਖ ਲਈ ਗਰਦਨ ਤੇ ਜੀ।
ਅੱਛਾ, ਕਿੰਨੇ ਕੁ ਪੈਸਿਆਂ ਦੀ ਲੁੱਟ ਹੋਈ ਹੈ? ਕੀ ਕੁਛ ਤੁਹਾਡਾ ਲੈ ਗਏ ਨੇ ਤੇ ਉਦੋਂ ਬਾਅਦ ਕਿੱਥੇ ਗਏ ਉਹ?
ਉਹ ਕੰਡਕਟਰ ਦਾ ਕੈਸ਼ ਬੈਗ ਜੀ ਤੇ ਟਿਕਟ ਮਸ਼ੀਨ ਤੇ ਬਾਕੀ ਇਹਦੇ ਵਿੱਚ ਕੈਸ਼ ਬੈਗ ਦੇ ਵਿੱਚ ਇਹਦਾ ਪਰਸਨਲ ਪਰਸ ਸੀਗਾ ਜੀ।
ਅੱਛਾ।
ਉਹ ਲੈ ਗਏ ਜੀ।
ਠੀਕ ਹੈ, ਤੇ ਉਹ ਫਰਾਰ ਹੋ ਗਏ ਉਹ?
ਉਹ ਫਰਾਰ ਹੋ ਗਏ। ਜਦੋਂ ਗੱਡੀ ਮੰਨ ਲਓ ਵੀ 40-50 ਕੁ ਦੀ ਸਪੀਡ ਤੇ ਸੀਗੀ ਜਦੋਂ ਅਸੀਂ ਆ ਰਹੇ ਸੀਗੇ, ਧੁੰਦ ਦੇ ਕਾਰਨ ਗੱਡੀ ਹੌਲੀ ਆ ਰਹੀ ਸੀਗੀ।
ਅੱਛਾ।
ਜਦੋਂ ਉਹਨਾਂ ਨੇ ਮੈਨੂੰ ਕਿਹਾ ਵੀ ਗੱਡੀ ਰੋਕ, ਗੱਡੀ ਰੋਕ, ਤੇ ਮੈਂ ਗੱਡੀ ਮੰਨ ਲਓ 2 ਕਿਲੋਮੀਟਰ ਤੱਕ ਅੱਗੇ ਲਈ ਗਈ ਕਰਦੇ ਕਰਾਉਂਦੇ। ਮੁੜ ਕੇ ਜਦੋਂ ਉਹਨੇ ਮੇਰੇ ਇੱਥੇ ਗਰਦਨ ਤੇ ਕੋਈ ਤੇਜ਼ ਧਾਰ ਹਥਿਆਰ ਰੱਖਿਆ ਜੀ, ਮੈਨੂੰ ਕਹਿੰਦਾ ਗੱਡੀ ਰੋਕ। ਮੈਂ ਗੱਡੀ ਵਾਲੇ ਸਲੋ ਹੀ ਕੀਤੀ, ਚੱਲਦੀ ਗੱਡੀ ਤੋਂ 20 ਕੁ ਦੀ ਸਪੀਡ ਤੇ ਹੋਣੀ ਹੈ ਗੱਡੀ, ਉਹ ਚੱਲਦੀ ਗੱਡੀ ਤੋਂ ਛਲਾਂਗ ਮਾਰ ਕੇ ਭੱਜ ਗਈ, ਖੇਤਾਂ ਵਿੱਚ ਵੜ ਗਈ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਜੀ, ਸੁਰੱਖਿਆ ਹੋਣੀ ਚਾਹੀਦੀ ਹੈ, ਸੁਰੱਖਿਆ ਯਕੀਨੀ ਬਣਾਈ ਜਾਵੇ ਜੀ। ਇਹ ਜਿਹੜਾ ਹੋ ਰਿਹਾ ਬਹੁਤ ਗਲਤ ਹੋ ਰਿਹਾ।
ਕਿੰਨੇ ਵਜੇ
ਜੇ ਬੱਸ ਦੇ ਵਿੱਚ ਸੇਫ ਨਹੀਂ ਹੈਗੇ, ਸਵਾਰੀਆਂ ਦੀ ਵੀ ਹੋ ਸਕਦੀ ਹੈ, ਸਾਡੀ ਹੋਈ ਕੱਲ੍ਹ ਸਵਾਰੀਆਂ ਨੂੰ ਹੋ ਸਕਦਾ, ਇਹ ਸੇਫਟੀ ਜ਼ਰੂਰੀ ਹੈ ਜੀ।
ਕਿੰਨੇ ਵਜੇ ਤੁਸੀਂ ਚੱਲਦੇ ਹੋ, ਕਿੰਨੇ ਵਜੇ ਇੱਥੇ ਪਹੁੰਚਣਾ ਸੀਗਾ?
ਅਸੀਂ ਉੱਥੋਂ 7:50 ਚੱਲਦੇ ਹਾਂ ਜੀ ਅੰਮ੍ਰਿਤਸਰ ਤੋਂ। ਇੱਥੇ ਤਕਰੀਬਨ ਵੈਸੇ ਤਾਂ 12:30, 12:15 ਪਹੁੰਚ ਜਾਂਦੀ, ਧੁੰਦ ਦੇ ਕਾਰਨ ਗੱਡੀ ਲੇਟ ਸੀਗੀ ਅੱਧਾ ਘੰਟਾ ਹੀ। ਅਸੀਂ ਮੰਨ ਲਓ ਵੀ 12, 12:15 ਦੇ ਵਿੱਚ ਤਕਰੀਬਨ ਉੱਥੇ ਸੀਗੇ ਇਸ ਟਾਈਮ।